ਗੁਰਸਾਹਿਬ ਨੂੰ ਚਾਹ ਰਸ ਬਹੁਤ ਪਸੰਦ ਆ ਤੇ ਹੁਣ ਰਸ ਵੇਖ ਕੇ ਬਹੁਤ ਖੁਸ਼ ਹੋਣ ਡਿਆ, ਕਹਿੰਦਾ ਵਾਟਰਮੈਲਨ ਲੱਗਣ ਡਿਆ।
ਤੇ ਨਾਲੇ ਮੈਨੂੰ ਲੱਗਣ ਡਿਆ ਆ ਕਿ ਆਹ ਨਾ ਆਹ ਹਾਥੀ ਦਾ ਸਿੰਗ ਅ, ਹਾਥੀ ਦਾ ਇੱਕ ਦੰਦ ਆ।
ਇਹ ਜੀਕੇ ਦਾ ਪੇਪਰ ਪੜ੍ਹ ਪੜ੍ਹ ਕੇ ਨਾ ਇਹਨੂੰ ਹੁਣ ਹਾਥੀ ਦੇ ਦੰਦ ਹੀ ਦਿਖਣ ਡੇ। ਹਾਂ, ਬਾਹਰ ਕੱਢੇ ਖਿੱਚ ਧੂ ਕੇ, ਇੱਥੇ ਲਗਾਏ ਹੋਏ ਸੀ। ਇਹ ਕਣਕ ਧੋਤੀ ਹੋਈ ਸੀ ਤੇ ਹੁਣ ਧੁੱਪਾਂ ਲੱਗ ਰਹੀਆਂ ਤੇ ਪਹਿਲਾਂ ਹੀ ਧੋ ਕੇ ਰੱਖ ਲਈ ਆ, ਬਾਅਦ ਵਿੱਚ ਆਟਾ ਬਣਾਵਾਂਗੇ। ਚੰਨ, ਵਿੱਚ ਤੁਰਨਾ ਨਹੀਂ ਆ, ਹੱਥ ਨਾ ਕਰ। ਚੰਨ ਦੇ ਐਗਜ਼ਾਮਸ ਖਤਮ ਹੋਏ, ਮਹੀਨਾ ਹੋ ਗਿਆ ਇਹਨੂੰ ਐਗਜ਼ਾਮ ਸ਼ੁਰੂ ਹੋਇਆ ਨੂੰ ਹੋਇਆ ਸੀ ਤੇ ਹੁਣ ਮਸਾਂ ਕੰਪਲੀਟ ਹੋਇਆ ਤੇ ਹੁਣ ਦੋ ਤਿੰਨ ਦਿਨ ਰੈਸਟ ਕੀਤੀ ਆ। ਇਹਦੀ ਭੂਈ ਤੇ ਭੂਈ ਦਾ ਬੇਟਾ ਆਏ ਹੋਏ ਸੀ, ਉਹਦੇ ਨਾਲ ਇੰਜੋਏ ਕੀਤਾ ਇਹਨੇ ਵੀ ਕਾਫੀ। ਸਾਡੇ ਪਪੀਤੇ ਵੀ ਲੱਗ ਰਹੇ ਆ। ਮੈਂ ਕੱਚੇ ਪਪੀਤਿਆਂ ਦੇ ਪਰੌਂਠੇ ਪਕਾਉਂਦੀ ਹੁੰਦੀ, ਬੜੇ ਟੇਸਟੀ ਪੱਕਦੇ ਆ। ਅਜੇ ਛੋਟੇ ਆ, ਥੋੜੇ ਵੱਡੇ ਹੋਣਗੇ ਤੇ ਸਰਦੀਆਂ 'ਚ ਪਕਾਇਆ ਕਰਾਂਗੇ। ਇਹ ਸਬਜ਼ੀਆਂ ਮੰਮਾ ਨੇ ਲਗਾ ਦਿੱਤੀਆਂ ਹੋਈਆਂ ਨੇ, ਲਸਣ ਵਗੈਰਾ, ਮੇਥੀ, ਪਾਲਕ, ਧਨੀਆ। ਅੱਜ ਮੈਂ ਕੁਝ ਤੁਹਾਨੂੰ ਆਪਣੇ ਤਜਰਬਿਆਂ ਤੋਂ ਸਿਖਾਵਾਂਗੀ ਤੇ ਕੁਝ ਤੁਸੀਂ ਮੈਨੂੰ ਆਪਣੇ ਤਜਰਬੇ ਦੱਸਣਾ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਹੁਣ ਜਿਵੇਂ ਸਰਦੀਆਂ ਆ ਰਹੀਆਂ ਨੇ ਤੇ ਬੀਟ ਰੂਟ, ਸੰਤਰਾ, ਗਾਜਰ, ਇਹ ਸਭ ਕੁਝ ਖਾਣਾ ਚਾਹੀਦਾ। ਤੁਸੀਂ ਕਹਿੰਦੇ ਹੋਣੇ ਕਿ ਦੀਦੀ ਕਿੱਥੋਂ ਲੈ ਆਏ ਆ। ਮੈਂ ਲੈ ਕੇ ਨਹੀਂ ਆਈ, ਇਹ ਪਿਛਲੇ ਸਾਲ ਦੀ ਵੀਡੀਓ ਵਾ। ਅਤੇ ਇਹ ਜ਼ਰੂਰ ਖਾਣਾ ਚਾਹੀਦਾ ਕਿਉਂਕਿ ਵਿਟਾਮਿਨ ਸੀ ਹੁੰਦਾ ਇਹਦੇ 'ਚ, ਗਾਜਰ 'ਚ ਵਿਟਾਮਿਨ ਏ ਹੁੰਦਾ ਵਾ, ਬੀਟ ਰੂਟ ਵੀ ਬਹੁਤ ਵਧੀਆ। ਸਰਦੀਆਂ 'ਚ ਇਹ ਬਿਲਕੁਲ ਮੁੱਕਣ ਨਹੀਂ ਦੇਣਾ ਚਾਹੀਦਾ ਘਰ ਵਿੱਚੋਂ। ਅਤੇ ਇੱਕ ਜਿਹੜੀਆਂ ਛਾਈਆਂ ਵਗੈ ਵਾ ਸਾਡੀਆਂ, ਉਹ ਵੀ ਕਾਫੀ ਹੱਦ ਤੱਕ ਫਰਕ ਪੈਂਦਾ ਵਾ। ਅਤੇ ਸਾਡੀਆਂ ਖੂਨ ਦੀ ਕਮੀ ਹੋਵੇ, ਅੱਖਾਂ ਦੀ ਰੋਸ਼ਨੀ ਵਧਾਉਣੀ ਹੋਵੇ, ਲੀਵਰ 'ਚ ਗਰਮੀ ਹੋਵੇ, ਸਾਰਿਆਂ ਲਈ ਬੈਸਟ ਆ। ਅਤੇ ਦੂਜੇ ਨੰਬਰ 'ਤੇ ਔਲੇ, ਭਾਵੇਂ ਤੁਸੀਂ ਔਲਿਆਂ ਦਾ ਅਚਾਰ ਪਾ ਲਓ, ਭਾਵੇਂ ਤੁਸੀਂ ਜੂਸ ਬਣਾ ਕੇ ਪੀਓ, ਜਿੱਦਾਂ ਤੁਹਾਨੂੰ ਖਾਣ ਨੂੰ ਦਿਲ ਕਰਦਾ, ਚਾਹੇ ਤੁਸੀਂ ਔਲਿਆਂ ਦਾ ਮੁਰੱਬਾ ਹੀ ਖਾਓ, ਪਰ ਔਲੇ ਜ਼ਰੂਰ ਖਾਣੇ ਚਾਹੀਦੇ ਆ। ਬਹੁਤ ਵਧੀਆ ਵਾ ਇਹ ਸਿਹਤ ਲਈ। ਇਹ ਅਸੀਂ ਔਲਿਆਂ ਦਾ ਅਚਾਰ ਪਾਇਆ ਸੀ ਅਤੇ ਔਲਿਆਂ ਦਾ ਮੁਰੱਬਾ ਵੀ ਲਿਆਂਦਾ ਹੋਇਆ ਅਤੇ ਸਾਹਿਬ ਅਤੇ ਚੰਨ ਬਹੁਤ ਖੁਸ਼ ਹੋ ਕੇ ਖਾਂਦੇ ਆ ਔਲਿਆਂ ਦਾ ਮੁਰੱਬਾ। ਨਹੀਂ ਤਾਂ ਕਈ ਬੱਚਿਆਂ ਨੂੰ ਕਹਿਣਾ ਪੈਂਦਾ ਕਿ ਖਾਓ, ਅਤੇ ਇਹ ਆਪੇ ਕਹਿੰਦੇ ਕਿ ਸਾਡਾ ਖਤਮ ਹੋ ਗਿਆ ਔਲਿਆਂ ਦਾ ਮੁਰੱਬਾ, ਜਲਦੀ ਲੈ ਕੇ ਦਿਓ। ਮੈਨੂੰ ਨਾ ਇਹ ਗੱਲਾਂ ਦੱਸਦੀ ਦੱਸਦੀ ਨੂੰ ਦੋ ਚ ਗੱਲਾਂ ਚੇਤੇ ਆਈਆਂ। ਜਿੱਦਾਂ ਆਂਵਲਾ ਬੋਲਦੇ ਆ, ਆਂਵਲਾ ਕਈ ਲੋਕ ਬੋਲ ਦਿੰਦੇ ਆ ਅਤੇ ਮੈਂ ਔਲੇ ਬੋਲ ਰਹੀ ਹਾਂ। ਤੁਹਾਨੂੰ ਪਤਾ ਕਿ Punjabi ਜਿਹੜੀ ਟਿਪੀਕਲ ਹੈ, ਉਹਦੇ 'ਚ ਔਲੇ ਬੋਲਿਆ ਜਾਂਦਾ। ਇੱਦਾਂ ਮੈਂ ਇੱਕ ਵਾਰੀ ਕੱਦੂ ਦੀ ਸਬਜ਼ੀ ਬਣਾਈ ਅਤੇ ਉਹਦੀ ਰੈਸਪੀ ਪਾਈ। ਅਜੇ ਯੂਟਿਊਬ ਦਾ ਥੋੜ੍ਹਾ ਦੇਰ ਹੋਇਆ ਮੈਨੂੰ ਕੰਮ ਸਟਾਰਟ ਕੀਤੇ ਨੂੰ, ਅਤੇ ਮੈਂ ਇੱਦਾਂ ਰੈਸਪੀ ਪਾਈ ਅਤੇ ਉੱਪਰ ਲਿਖਿਆ ਕਿ ਕੱਦੂ ਦੀ ਸਬਜ਼ੀ, ਅਤੇ ਉਹਨਾਂ ਨੇ ਲਿ ਅੱਗੋਂ ਕਮੈਂਟ ਕੀਤਾ ਕਿ ਤੁਹਾਨੂੰ ਇੰਨਾ ਵੀ ਨਹੀਂ ਪਤਾ ਕਿ ਤੁਸੀਂ ਲੌਕੀ ਦੀ ਸਬਜ਼ੀ ਬਣਾ ਰਹੇ ਹੋ ਅਤੇ ਤੁਸੀਂ ਕਹਿ ਕੱਦੂ ਰਹੇ ਉਹਨੂੰ, ਅਤੇ ਤੁਹਾਨੂੰ ਤਾਂ ਸਬਜ਼ੀ ਦੇ ਨਾਂ ਦਾ ਵੀ ਨਹੀਂ ਪਤਾ। ਬੜਾ ਮਤਲਬ ਅਜੀਬ ਜਿਹੇ ਤਰੀਕੇ ਨਾਲ ਕਮੈਂਟ ਕੀਤਾ, ਹੁਣ ਮੈਨੂੰ ਪੂਰੀ ਵਰਡਿੰਗ ਨਹੀਂ ਚੇਤਾ। ਅਤੇ ਮੈਂ ਹੁਣ ਉਹ ਮਤਲਬ ਉਹਨਾਂ ਨੂੰ ਹੁਣ ਕੌਣ ਦੱਸੇ ਕਿ Punjabi ਟਿਪੀਕਲ 'ਚ ਅਸੀਂ ਕੱਦੂ ਉਹਨੂੰ ਹੀ ਬੋਲਦੇ ਹਾਂ ਜਿਹਨੂੰ ਇਹ ਇਹ ਲੋਕ ਕਹਿ ਦਿੰਦੇ ਆ, ਜਾਂ ਅਸੀਂ ਉਹਨੂੰ ਕੱਦੂ ਬੋਲਦੇ ਹਾਂ, ਸਾਡੇ ਇੱਧਰ ਕੱਦੂ ਕਹਿੰਦੇ ਆ, ਅਤੇ ਇੱਥੇ ਉਹ ਹਿੰਦੀ ਵਿੱਚ ਕੱਦੂ ਉਹਨੂੰ ਬੋਲ ਦਿੰਦੇ ਆ ਹਲਵੇ ਨੂੰ। ਦੂਜੀ ਗੱਲ ਇਹ ਕਿ ਤੁਸੀਂ ਜਿੱਦਾਂ ਮੈਨੂੰ ਦੀਦੀ ਬੋਲ ਦਿੰਦੇ, ਕਮੈਂਟ ਦੀਦੀ ਕਰਕੇ ਕਰਦੇ ਹੋ, ਅਤੇ ਮੈਂ ਵੀ ਜਦੋਂ ਵੀਡੀਓ ਬਣਾਉਂਦੀ ਹੋਵਾਂ ਤਾਂ ਮੈਂ ਫਿਰ ਆਪਣੇ ਆਪ ਨੂੰ ਦੀਦੀ ਬੋਲ ਕੇ ਅਤੇ ਕੋਈ ਗੱਲ ਕਰਦੀ ਕਿ ਤੁਸੀਂ ਜਿੱਦਾਂ ਹੁਣ ਮੈਂ ਤੁਹਾਨੂੰ ਔਰੇਂਜ ਵਗੈਰਾ ਦਿਖਾ ਰਹੀ ਸੀ ਅਤੇ ਮੈਂ ਕਿਹਾ ਦੀਦੀ, ਤੁਸੀਂ ਕਹਿਣਾ ਦੀਦੀ ਕਿੱਥੋਂ ਲੈ ਆਏ, ਅਤੇ ਇੱਦਾਂ ਨਾ ਮੈਂ ਇੱਕ ਵੀਡੀਓ ਵਿੱਚ ਇੱਦਾਂ ਬੋਲਿਆ ਅਤੇ ਕਿਸੇ ਦਾ ਕਮੈਂਟ ਆਇਆ, ਬਹੁਤ ਹੀ ਹੇਟ ਕਮੈਂਟ ਸੀ ਕਿ ਆਪਣੇ ਆਪ ਨੂੰ ਹੀ ਦੀਦੀ ਬੋਲੀ ਜਾਂਦੀ ਆ। ਅਤੇ ਬਾਕੀ ਜੀ ਉਹਨਾਂ ਨੂੰ ਸ਼ਾਇਦ ਨਹੀਂ ਚੰਗਾ ਲੱਗਾ। ਅਤੇ ਮੈਂ ਤੁਹਾਨੂੰ ਅੱਜ ਆਪਣਾ ਨਾਮ ਦੱਸ ਦਿੰਦੀ ਹਾਂ ਫੇਰ, ਮੇਰਾ ਨਾਮ ਹੈ ਰਜਿੰਦਰ ਕੌਰ। ਜਿੰਨੇ ਵੀ ਮੇਰੇ ਪ੍ਰੇ ਪਿਆਰੇ ਸਬਸਕ੍ਰਾਈਬਰ ਵਿਊਅਰਸ ਆ, ਤੁਸੀਂ ਮੈਨੂੰ ਰਜਿੰਦਰ ਹੀ ਕਹਿ ਦਿਆ ਕਰੋ, ਕਿਉਂਕਿ ਕਈਆਂ ਨੂੰ ਇਹ ਚੀਜ਼ ਡਾਈਜੈਸਟ ਨਹੀਂ ਹੁੰਦੀ ਕਿ ਤੁਸੀਂ ਮੈਨੂੰ ਦੀਦੀ ਕਹਿੰਦੇ ਹੋ। ਸੋ ਮੈਨੂੰ ਹੁਣ ਕਿਸੇ ਚੀਜ਼ ਨਾਲ ਫਰਕ ਨਹੀਂ ਪੈਂਦਾ। ਪਹਿਲਾਂ ਮੈਨੂੰ ਬਹੁਤ ਫਰਕ ਪੈਂਦਾ ਹੁੰਦਾ ਸੀ, ਕੋਈ ਮੈਨੂੰ ਇੱਦਾਂ ਨਾ ਬੋਲਦੇ, ਕੋਈ ਮੈਨੂੰ ਇੱਦਾਂ ਕਿਉਂ ਬੋਲਦਾ, ਅਤੇ ਹੁਣ ਜੋ ਮਰਜ਼ੀ ਕੋਈ ਬੋਲਦਾ ਰਹੇ, ਨਹੀਂ ਫਰਕ ਪੈਂਦਾ। ਬਾਕੀ ਇਹ ਆ ਕਿ ਜੇ ਤੁਸੀਂ ਨੜਿਨਵੇਂ ਕੰਮ ਕਿਸੇ ਲਈ ਕਰਦੇ, ਅਤੇ ਜੇ ਕਿਸੇ ਦਾ ਅਸਲੀ ਚਿਹਰਾ ਵੇਖਣਾ ਨਾ, ਤਾਂ ਇੱਕ ਕੰਮ ਤਾਂ ਉਹਨੂੰ ਨਾ ਕਰਕੇ ਵੇਖੋ, ਉਸੇ ਵੇਲੇ ਤੁਹਾਡੇ ਸਾਹਮਣੇ ਅਸਲੀ ਚਿਹਰਾ ਉਹਦਾ ਸਾਹਮਣੇ ਆ ਜਾਣਾ। ਬਾਕੀ ਹੁਣ ਜਿੱਦਾਂ ਹਾਊਸ ਵਾਈਫਸ ਆ, ਇੰਨਾ ਕੰਮ ਕਰਦੀਆਂ ਕਰਦੀਆਂ ਵਾ ਘਰ ਦੇ ਵਿੱਚ, ਅਤੇ ਕੋਈ ਉਹਨਾਂ ਨੂੰ ਐਪਰੀਸ਼ੀਏਟ ਨਹੀਂ ਕਰਦਾ, ਕੋਈ ਉਹਨਾਂ ਦੀ ਪ੍ਰਸ਼ੰਸਾ ਨਹੀਂ ਕਰਦਾ ਕਿ ਹਾਂ ਇਹਨੇ ਬਹੁਤ ਵਧੀਆ ਕੰਮ ਕੀਤਾ ਜਾਂ ਕਿੱਦਾਂ। ਅਤੇ ਜੇ ਕੋਈ ਉਹ ਕੰਮ ਗਲਤ ਹੋ ਜੇ, ਜਿੱਦਾਂ ਕੋਈ ਹੁਣ ਕੋਈ ਸਫਾਈ ਕਰਦੇ ਵਕਤ ਜੇ ਕਿਤੇ ਟੁੱਟ ਭੱਜ ਹੋ ਗਈ ਆ ਜਾਂ ਕੋਈ ਨੁਕਸਾਨ ਹੋ ਗਿਆ, ਤਾਂ ਤੁਹਾਡਾ ਉਹੀ ਗਿਣਿਆ ਜਾਊਗਾ। ਜੋ ਤੁਸੀਂ ਸਹੀ ਕੰਮ ਕੀਤੇ ਆ ਉਹ ਤੁਹਾਡੇ ਨਹੀਂ ਗਿਣੇ ਜਾਣਗੇ। ਇਸ ਲਈ ਕਿਸੇ ਨੂੰ ਤੁਸੀਂ ਬਦਲ ਨਹੀਂ ਸਕਦੇ, ਆਪਣੇ ਆਪ ਨੂੰ ਬਦਲ ਸਕਦੇ ਹੋ। ਕਿਸੇ ਤੋਂ ਇਹ ਉਮੀਦ ਨਾ ਰੱਖੋ ਕਿ ਕੋਈ ਤੁਹਾਨੂੰ ਪ੍ਰਸ਼ੰਸਾ ਕਰੂਗਾ, ਕੋਈ ਤੁਹਾਡੀ ਤਾਰੀਫ ਕਰੂਗਾ, ਫਿਰ ਤੁਸੀਂ ਖੁਸ਼। ਆਪਣਾ ਰਿਮੋਟ ਕੰਟਰੋਲ ਕਿਸੇ ਦੇ ਹੱਥਾਂ ਵਿੱਚ ਨਾ ਦਿਓ। ਠੀਕ ਹੈ, ਜੇ ਕਿਸੇ ਨੂੰ ਨਹੀਂ ਤੁਹਾਡਾ ਕੰਮ ਪਸੰਦ, ਤੁਸੀਂ ਨਹੀਂ ਸਹੀ ਲੱਗਦੇ, ਠੀਕ ਆ, ਬਸ ਆਪਣੇ ਨਾਲ ਮਤਲਬ ਰੱਖੋ। ਆਪਣਾ ਆਪਣੇ ਵੱਲੋਂ ਸਭ ਦੀ ਹੈਲਪ ਕਰਨ ਦੀ ਕੋਸ਼ਿਸ਼ ਕਰੋ, ਪਰ ਇਹ ਨਹੀਂ ਆ ਕਿ ਆਪਣੇ ਆਪ ਨੂੰ ਤਿਆਗ ਕੇ ਫਿਰ ਤੁਸੀਂ ਕਿਸੇ ਦੀ ਹੈਲਪ ਕਰੋ। ਪਹਿਲਾਂ ਆਪਣੇ ਆਪ ਦੀ ਜਿਹੜਾ ਬੰਦਾ ਇੱਜ਼ਤ ਕਰਦਾ ਨਾ, ਉਹਦੀ ਹੀ ਇੱਜ਼ਤ ਲੋਕ ਕਰਦੇ ਨੇ। ਅੱਜ ਦੇ ਸਮੇਂ 'ਚ ਜੇ ਤੁਸੀਂ ਪੈਸਾ ਕਮਾਉਂਦੇ ਹੋ ਤਾਂ ਤੁਹਾਡੀ ਇੱਜ਼ਤ ਹੈ, ਅਤੇ ਬਾਕੀ ਇਹ ਸਿਹਤ, ਜੇ ਤੁਸੀਂ ਸਿਹਤ ਤੁਹਾਡੀ ਠੀਕ ਆ ਤਾਂ ਠੀਕ ਹੈ, ਨਹੀਂ ਤਾਂ ਤੁਹਾਡੀ ਕਿਸੇ ਨੇ ਵੀ ਤੁਹਾਡੇ ਲਾਗੇ ਨਹੀਂ ਲੱਗਣਾ। ਇਸ ਲਈ ਸਿਹਤ ਆਪਣੀ ਸੰਭਾਲੋ, ਆਪਣੇ ਵੱਲ ਧਿਆਨ ਜ਼ਰੂਰ ਦਿਓ, ਕਿਉਂਕਿ ਜੇ ਤੁਸੀਂ ਠੀਕ ਹੋ ਤਾਂ ਤੁਹਾਡਾ ਪਰਿਵਾਰ ਵੀ ਫਿਰ ਸੰਭਾਲ ਸਕਦੇ ਹੋ ਤੁਸੀਂ? ਜੇ ਤੁਸੀਂ ਆਪ ਹੀ ਨਹੀਂ ਠੀਕ ਤਾਂ ਤੁਸੀਂ ਆਪਣੇ ਪਰਿਵਾਰ ਨੂੰ ਕੀ ਸਾਂਭੋਗੇ, ਆਪਣੇ ਬੱਚਿਆਂ ਨੂੰ ਕੀ ਸਾਂਭੋਗੇ? ਠੀਕ ਹੈ, ਮੇਰਾ ਕਾਫੀ ਟਾਈਮ ਇੱਦਾਂ ਲੰਘ ਗਿਆ ਕਿ ਮੈਂ ਸਿਰਫ ਦੁਨੀਆ ਦੀ ਟੈਨਸ਼ਨਾਂ ਕਰ ਕਰਕੇ ਅਤੇ ਮੈਂ ਆਪਣੀ ਸਿਹਤ ਹੀ ਗਵਾ ਲਈ। ਪਰ ਜਦੋਂ ਹੁਣ ਅਹਿਸਾਸ ਹੋਇਆ ਤਾਂ ਠੀਕ ਆ, ਹੁਣ ਫਿਰ ਮੈਂ ਆਪਣੀ ਸਿਹਤ ਵੱਲ ਧਿਆਨ ਦਿੰਦੀ ਪਈ ਹਾਂ। ਬਾਕੀ ਕਿਸਮਤ ਆਪਾਂ ਕਿਸੇ ਨੂੰ ਬਲੇਮ ਨਹੀਂ ਦੇ ਸਕਦੇ ਕਿ ਇਹਨੇ ਸਾਡੇ ਨਾਲ ਇੱਦਾਂ ਕੀਤਾ, ਇਹਨੇ ਸਾਡੇ ਨਾਲ ਆਹ ਕੀਤਾ। ਕੁਦਰਤ ਆ ਇਹ, ਉੱਪਰੋਂ ਅਸੀਂ ਲਿਖਵਾ ਕੇ ਆਏ ਹਾਂ, ਇਹ ਸਾਡੇ ਕਰਮ ਆ ਅਤੇ ਅਸੀਂ ਭੋਗਣ ਡੇ ਹਾਂ। ਜੇ ਕਿਸੇ ਨੇ ਕੁਝ ਕਰ ਵੀ ਦਿੱਤਾ ਤਾਂ ਤੁਸੀਂ ਬਸ ਚੁੱਪ ਕਰਕੇ ਪਰਮਾਤਮਾ 'ਤੇ ਛੱਡ ਦਿਉ, ਠੀਕ ਆ। ਇਹ ਸਾਡੇ ਕਰਮ ਸੀ, ਆਪਾਂ ਭੁਗਤੇ। ਉਹਨਾਂ ਦਾ ਕੀ ਪਤਾ ਪਿਛਲੇ ਜਨਮ 'ਚ ਅਸੀਂ ਉਹਨਾਂ ਨਾਲ ਕੁਛ ਕੀਤਾ ਹੋਵੇ, ਉਹ ਸਾਡੇ ਨਾਲ ਹੁਣ ਹੋ ਰਿਹਾ ਹੋਵੇ। ਅਤੇ ਬਸ ਤੁਸੀਂ ਡੋਰੀਆਂ ਪਰਮਾਤਮਾ 'ਤੇ ਸੁੱਟ ਦੇਣੀਆਂ, ਅੰਮ੍ਰਿਤ ਵੇਲੇ ਉੱਠਣਾ, ਪਾਠ ਕਰਨਾ, ਕੋਸ਼ਿਸ਼ ਕਰਨੀ ਆ। ਮੈਂ ਵੀ ਹੁਣ ਮੇਰੇ ਕੋਲ ਵੀ ਨਹੀਂ ਉੱਠਿਆ ਜਾਂਦਾ ਅੰਮ੍ਰਿਤ ਵੇਲੇ, ਮਤਲਬ ਦੋ ਤਿੰਨ ਵਜੇ ਨਹੀਂ ਉੱਠਿਆ ਜਾਂਦਾ, ਪਰ ਆਪਣੇ ਵੱਲੋਂ ਆਓ ਅਸੀਂ ਰਲ ਕੇ ਕੋਸ਼ਿਸ਼ ਕਰੀਏ ਕਿ ਅਸੀਂ ਅੰਮ੍ਰਿਤ ਵੇਲੇ ਉੱਠਿਆ ਕਰੀਏ। ਦੁਨੀਆ ਨੂੰ ਸ਼ਿਕਾਇਤਾਂ ਕਰਨ ਦੀ ਬਜਾਏ ਅਸੀਂ ਪਰਮਾਤਮਾ ਅੱਗੇ ਝੋਲੀ ਅੱਡ ਕੇ ਮੰਗੀਏ ਕਿ ਸਾਡੇ ਗੁਨਾਹ ਬਖਸ਼ ਦੇ। ਜੇ ਤਾਂ ਤੁਸੀਂ ਕਿਸੇ ਵੀ ਪਾਸੇ ਤੋਂ ਦੁਖੀ ਹੋ, ਜਿੰਨੇ ਮਰਜ਼ੀ ਦੁਖੀ ਹੋ, ਪਰਮਾਤਮਾ ਅੱਗੇ ਝੋਲੀ ਅੱਡ ਕੇ ਵੇਖੋ, ਉਹਨੇ ਹੀ ਮਦਦ ਕਰਨੀ ਆ, ਹੋਰ ਕਿਸੇ ਨੇ ਨਹੀਂ ਮਦਦ ਕਰਨੀ। ਆਪਣੀ ਮਦਦ ਜਾਂ ਤਾਂ ਬੰਦਾ ਮਿਹਨਤ ਕਰੇ, ਇੱਕ ਮਿਹਨਤ ਕਰੇ, ਦੂਜਾ ਰੱਬ 'ਤੇ ਵਿਸ਼ਵਾਸ ਰੱਖੇ, ਫਿਰ ਹੀ ਅਸੀਂ ਆਪਣੀ ਮਦਦ ਕਰ ਸਕਦੇ ਹਾਂ। ਬਾਕੀ ਅੱਜ ਕੱਲ੍ਹ ਐਕਸਰਸਾਈਜ਼ ਦੀ ਬਹੁਤ ਲੋੜ ਆ। ਇੰਨੀਆਂ ਜਿਹੜੀਆਂ ਬਿਮਾਰੀਆਂ ਫੈਲ ਰਹੀਆਂ ਨਾ, ਇੱਕ ਤਾਂ ਐਕਸਰਸਾਈਜ਼ ਚਾਹੀਦੀ ਹੈ, ਇੱਕ ਖਾਣ ਪੀਣ ਸਹੀ ਚਾਹੀਦਾ। ਖਾਣ ਪੀਣ ਵੀ ਵਿਗੜ ਚੁੱਕਾ ਅਤੇ ਬਾਕੀ ਸਾ ਅਸੀਂ ਸੋਚਦੇ ਹਾਂ ਕਿ ਸਾਡੇ ਬਜ਼ੁਰਗ ਕਿਹੜਾ ਐਕਸਰਸਾਈਜ਼ ਕਰਦੇ ਰਹੇ ਆ, ਅਤੇ ਦੇਖੋ ਉਹਨਾਂ ਦੇ ਸਮੇਂ 'ਚ ਕੰਮ ਹੀ ਇੱਦਾਂ ਦੇ ਸੀ ਜਿਹਦੇ ਨਾਲ ਐਕਸਰਸਾਈਜ਼ ਹੋ ਜਾਂਦੀ ਸੀ। ਹੁਣ ਕੰਮ ਵੇਖੋ ਸਾਰੇ ਅਸੀਂ ਖੜ੍ਹੇ ਖਲੋਤੇ ਕਰ ਲੈਂਦੇ ਹਾਂ। ਜੇ ਘਰ ਦੇ ਕੰਮ ਆ, ਪੋਚਾ ਲਾਉਣਾ ਵਾ, ਫੁਲਕੇ ਪਕਾਉਣੇ ਆ, ਬਰਤਨ ਸਾਫ਼ ਕਰਨੇ ਆ, ਕੱਪੜੇ ਧੋਣੇ ਆ, ਸਭ ਖੜ੍ਹੇ ਖਲੋਤੇ ਕਰ ਲੈਣੇ। ਪਰ ਪਹਿਲਾਂ ਕਿੰਨਾ ਕੰਮ ਹੁੰਦਾ ਸੀ, ਬੈਠ ਕੇ ਕਰਨਾ। ਮੈਂ ਵੇਟ ਲੋਸ ਦੀ ਵੀਡੀਓ ਪਾਈ ਸੀ, ਬਹੁਤ ਵਧੀਆ ਵੇਟ ਲੋਸ ਹੁੰਦਾ ਉਹਦੇ ਨਾਲ, ਅਤੇ ਤੁਸੀਂ ਉਹ ਦੇਖ ਸਕਦੇ ਹੋ ਜੇ ਦੇਖਣੀ ਹੋਏ ਤਾਂ। ਅਤੇ ਪਰ ਅਸੀਂ ਉਹ ਚੀਜ਼ਾਂ ਫੋਲੋ ਕਰਦੇ ਹਾਂ ਜਿਹੜੀਆਂ ਸਾਨੂੰ ਜਲਦੀ ਨਾਲ ਰਿਜ਼ਲਟ ਦੇ ਦੇਣ। ਮੈਂ ਉਹਦੇ 'ਚ ਬਹੁਤ ਵਧੀਆ ਜਾਣਕਾਰੀ ਪਾਈ ਹੈ। ਉਹ ਸਭ ਚੀਜ਼ਾਂ ਨੇ ਮੇਰਾ ਵੇਟ।